76ਵੇਂ ਗਣਤੰਤਰ ਦਿਵਸ ਨੂੰ ਲੈ ਕੇ ਲੁਧਿਆਣੇ ਸ਼ਹਿਰ ਦੇ ਵਿੱਚ ਸਮਾਗਮ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਪੀਏਯੂ ਗਰਾਊਂਡ ਦੇ ਵਿੱਚ ਇਸ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਪਹੁੰਚੇ ਹੋਏ ਸਨ। ਇਸ ਦੇ ਨਾਲ ਹੀ ਕਈ ਨਾਮੀ ਸ਼ਖਸੀਅਤਾਂ ਵੀ ਇਸ ਸਮਾਰੋਹ ਦੀ ਰੌਣਕ ਵਧਾਉਣ ਦੇ ਲਈ ਪਹੁੰਚੀਆਂ। ਸੋ ਦੱਸ ਦਈਏ ਕਿ ਇਸ ਮੌਕੇ ਤੇ ਲੁਧਿਆਣਾ ਦੇ ਪੀਏਯੂ ਦੇ ਵਿੱਚ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕਰਨ ਦੇ ਲਈ ਗਵਰਨਰ ਗੁਲਾਬ ਚੰਦ ਕਟਾਰੀਆ ਪਹੁੰਚੇ। ਇਸ ਦੇ ਨਾਲ ਹੀ ਉਹਨਾਂ ਦੇ ਨਾਲ ਡੀਜੀਪੀ ਗੌਰਵ ਯਾਦਵ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਸੋ ਸਰਕਾਰੀ ਸਨਮਾਨਾਂ ਦੇ ਨਾਲ ਹੈ ਜਿਹੜਾ ਪਰੇਡ ਦੇ ਨਾਲ ਇਸ ਮੌਕੇ ਤੇ ਝੰਡੇ ਨੂੰ ਫਹਿਰਾਇਆ ਗਿਆ। ਸੋ ਸਾਰਿਆਂ ਦੇ ਵੱਲੋਂ ਤਿਰੰਗੇ ਝੰਡੇ ਨੂੰ ਹੈ ਜਿਹੜਾ ਸਲਾਮੀ ਵੀ ਦਿੱਤੀ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
Parade! General salute! ਸਲਾਮੀ ਸ਼ਸਤਰ!
ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ ਸਰ। ਸਾਡੇ ਮੁੱਖ ਮਹਿਮਾਨ ਜੀ ਆਪਣੇ ਕਰ ਕਮਲਾਂ ਨਾਲ ਝੰਡਾ ਲਹਿਰਾਉਣਗੇ।
ਰਾਸ਼ਟਰੀ ਸਲੂਟ! ਸਲਾਮੀ ਸ਼ਸਤਰ!
Ludhiana Live ਲਈ ਸੁਰਿੰਦਰ ਸੋਨੀ ਅਤੇ ਅਮਿਤ ਥਾਪਰ ਦੀ ਰਿਪੋਰਟ।